ਕਰ ਸਿਮਰੰਤ ਤੁਜੈ ਨਰ ਕਾਮ ਕ੍ਰੋਧ ਮਿਟਿਓ ਜੋ ਖਿਣੰ। ਇੱਕ ਖਿੰਨ ਵਿੱਚ ਕਾਮ ਤੇ ਕ੍ਰੋਧ ਮਿਟ ਜਾਂਦੇ ਨੇ, ਅੰਦਰ ਦੇ ਵਿਕਾਰ ਮਿਟਣ ਲੱਗ ਪੈਂਦੇ ਨੇ, ਜੇ ਕੋਈ ਧਿਆਨ ਧਰ ਕੇ ਕਵੇ ਧੰਨ ਗੁਰੂ ਰਾਮਦਾਸ। ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਰਹਿਣਾ, ਤੁਸੀਂ ਦਰਬਾਰ ਸਾਹਿਬ ਜਾਂਦੇ ਰਹਿੰਦੇ ਹੋ, ਰਸਤੇ ਵਿੱਚ ਜਾਂਦਿਆਂ ਭਾਵੇਂ ਜੋ ਮਰਜ਼ੀ ਮਨ 'ਚ ਖਿਆਲ ਆਉਣ, ਗੱਡੀ ਤੋਂ ਉਤਰ ਕੇ ਦਰਬਾਰ ਸਾਹਿਬ ਜਾਂਦਿਆਂ ਜੋ ਮਰਜ਼ੀ ਮਨ 'ਚ ਗੱਲਾਂ, ਖਿਆਲ, ਦੁਨਿਆਵੀ ਬਾਤਾਂ ਆਉਣ, ਪਰ ਇਹ ਹਕੀਕਤ ਸਚਾਈ ਹੈ, ਜਦੋਂ ਤੁਸੀਂ ਦਰਬਾਰ ਸਾਹਿਬ ਦੀ ਪਰਕਰਮਾ ਪੌੜੀਆਂ ਉਤਰੋਗੇ, ਉਦੋਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਦਿਆਂ ਇੱਕ ਵਾਰ ਧਿਆਨ 'ਚ ਆ ਜਾਏ ਧੰਨ ਗੁਰੂ ਰਾਮਦਾਸ, ਉਸ ਤੋਂ ਬਾਅਦ ਪੂਰੀ ਪਰਕਰਮਾ ਵਿੱਚ ਕੋਈ ਮਾੜਾ ਖਿਆਲ ਨਹੀਂ ਆਏਗਾ ਕਦੇ। ਤੁਸੀਂ ਪੂਰੀ ਪਰਕਰਮਾ ਕਰਦੇ ਹੋ, ਮਾੜੇ ਖਿਆਲ ਦੀ ਗੱਲ ਛੱਡੋ, ਪਰਕਰਮਾ ਕਰਦਿਆਂ ਤੁਹਾਨੂੰ ਘਰ ਦਾ ਖਿਆਲ ਵੀ ਨਹੀਂ ਆਉਂਦਾ ਵੀ ਘਰ ਕਿੱਥੇ ਹੈ। ਦੁਨੀਆ ਵਿੱਚ ਦੋਏ ਸੱਚਖੰਡ ਨੇ ਸਿੱਖ ਧਰਮ ਵਿੱਚ, ਇੱਕ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ, ਦੂਜਾ ਸੱਚਖੰਡ ਤਖਤ ਸ੍ਰੀ ਨਾਂਦੇੜ ਹਜੂਰ ਸਾਹਿਬ। ਦੋਵਾਂ ਥਾਵਾਂ ਤੇ ਸਿੱਖ ਭਾਵਨਾ ਨਾਲ ਜਾਵੇ, ਇਹ ਮੇਰਾ ਤਜਰਬਾ ਤੁਹਾਡਾ ਵੀ ਹੋਏਗਾ, ਤੁਹਾਨੂੰ ਤਰੀਕਾਂ ਭੁੱਲ ਜਾਣਗੀਆਂ, ਦਿਨ ਭੁੱਲ ਜਾਣਗੇ, ਘਰ ਭੁੱਲ ਜਾਏਗਾ, ਉੱਥੇ ਕੋਈ ਸੁਰਤ ਜੋੜ ਕੇ ਜਪ ਲੈ, ਉਹ ਵਾਕਿਆ ਸੱਚਖੰਡ ਹੈ। ਸਾਧ ਸੰਗਤ, ਭੱਟ ਸਾਹਿਬਾਨਾਂ ਕਿਹਾ ਕੋਈ ਮਨ ਵਿੱਚ ਸਿਮਰੇ ਧੰਨ ਗੁਰੂ ਰਾਮਦਾਸ, ਉਹਦੇ ਮਨ ਦੇ ਵਿਕਾਰ ਕਾਮ ਕ੍ਰੋਧ ਮਿਟ ਜਾਂਦਾ ਹੈ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਫਿਰ ਇਹਦੀ ਵਿਆਖਿਆ ਕੀਤੀ, ਮਨਸਾ ਕਰ ਸਿਮਰੰਤ ਤੁਜੈ ਨਰ ਕਾਮ ਕ੍ਰੋਧ ਮਿਟਿਓ ਜੋ ਤਿਣੰ, ਵਾਚਾ ਕਰ ਸਿਮਰੰਤ ਤੁਜੈ। ਵਾਚਾ ਦਾ ਅਰਥ ਹੁੰਦਾ ਬਚਨਾਂ ਵਿੱਚ, ਕਹਿੰਦੇ ਜ਼ੁਬਾਨ ਤੋਂ ਬੋਲੀ ਜਾਵੇ ਤੁਰਦਿਆਂ ਫਿਰਦਿਆਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜਿੱਦਣ ਜ਼ੁਬਾਨ ਰਸ ਨਾਲ ਭਰ ਜਾਏ, ਉਦਣ ਵਾਚਾ ਕਰ ਸਿਮਰੰਤ ਤੁਜੈ ਨਰ ਦੁੱਖ ਦਰਿਦਰ ਮਿਟਿਓ ਸਭ ਖਿਣ। ਕਿੱਡਾ ਵੱਡਾ ਵੀ ਦੁੱਖ ਦਲਿੱਦਰ ਹੋਵੇ ਘਰ 'ਚ, ਧੰਨ ਗੁਰੂ ਰਾਮਦਾਸ ਕਹਿੰਦਿਆਂ ਦਲਿੱਦਰ ਮਿਟ ਜਾਂਦੇ ਨੇ। ਕਰਮ ਕਰ ਤੋਹੇ ਦਰਸ ਪਰਸ ਪਾਰਸ ਸਰ, ਜੇ ਕਿਤੇ ਕਰਮਾਂ ਵਿੱਚ ਲੈ ਆਈਏ, ਚੌਵੀ ਘੰਟਿਆਂ ਚੋਂ ਵੱਧ ਤੋਂ ਵੱਧ ਹਰ ਕਰਮ ਵਿੱਚ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਭੈ ਭਾਵਨੀ ਨਾਲ ਕੋਈ ਸਿਮਰਨ ਲੱਗ ਜਾਏ, ਫਿਰ ਭੱਟ ਸਾਹਿਬਾਨ ਕਹਿੰਦੇ ਕਰਮ ਕਰ ਤੋਹੇ ਦਰਸ ਪਰਸ ਪਾਰਸ ਸਰ, ਗੁਰੂ ਰਾਮਦਾਸ ਤੁਸੀਂ ਪਾਰਸ ਦੀ ਨਿਆਈ ਹੋ, ਤੁਹਾਡਾ ਨਾਮ ਪਾਰਸ ਦੀ ਨਿਆਈ ਹੈ। ਜਿਵੇਂ ਪਾਰਸ ਲੋਹੇ ਨੂੰ ਛੂਹ ਜਾਏ ਤੇ ਕੰਚਨ ਹੋ ਜਾਂਦਾ ਹੈ, ਏਦਾਂ ਪਾਪੀ ਮਨ ਕਿਤੇ ਚੌਵੀ ਘੰਟਿਆਂ ਚੋਂ ਵੱਧ ਤੋਂ ਵੱਧ ਜਪਣ ਲੱਗ ਜਾਏ, ਇਹ ਮਨ ਪਾਪੀ ਨਹੀਂ ਰਹੇਗਾ, ਮਨ ਤੂੰ ਜੋਤ ਸਰੂਪ ਹੋ ਜਾਏਗਾ। ਕਿਉਂਕਿ ਲੋਹਾ ਪਾਰਸ ਨਾਲ ਜੁੜ ਜਾਏ ਸੋਨਾ ਬਣ ਜਾਂਦਾ ਹੈ, ਏਦਾਂ ਮਨ ਗੁਰੂ ਰਾਮਦਾਸ ਸਾਹਿਬ ਦੇ ਨਾਮ ਨਾਲ ਜੁੜ ਜਾਏ। ਕਰਮ ਕਰ ਦੋਹੇ ਦਰਸ ਪਰਸ ਪਾਰਸ ਸਰ, ਬਲ ਭੱਟ ਜਸ ਗਾਇਓ, ਸ਼੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ ਤੈਂ ਹਰ ਪਰਮ ਪਦ ਪਾਇਓ। ਹੇ ਗੁਰੂ ਰਾਮਦਾਸ ਸਾਹਿਬ, ਕੋਈ ਕਰਮਾਂ ਕਰਕੇ ਧਿਆਵੇ ਧੰਨ ਗੁਰੂ ਰਾਮਦਾਸ, ਤੁਸੀਂ ਉਹਨੂੰ ਪਾਰਸ ਦੀ ਨਿਆਈ ਲੋਹੇ ਤੋਂ ਸੋਨਾ ਬਣਾ ਦਿੰਦੇ ਹੋ।